ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਮੈਂ ਇਸ ਟਾਈਮ ਖੜਾ ਫਾਇਰ ਬ੍ਰਿਗੇਡ ਚੌਂਕ ਦੇ ਵਿੱਚ, ਜਿੱਥੇ ਕੀ ਹੈ 26 ਜਨਵਰੀ ਨੂੰ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਆਲਾ ਅਧਿਕਾਰੀਆਂ ਵੱਲੋਂ, ਪੁਲਿਸ ਵੱਲੋਂ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ। ਅੱਜ ਸਵੇਰੇ ਵੀ ਇਹਨਾਂ ਅਧਿਕਾਰੀਆਂ ਵੱਲੋਂ ਰੇਲਵੇ ਸਟੇਸ਼ਨ ਤੇ ਹੋਟਲਾਂ ਦੇ ਵਿੱਚ ਪਾਰਕਿੰਗ ਦੇ ਵਿੱਚ ਚੈਕਿੰਗ ਕੀਤੀ ਗਈ ਸੀ ਤੇ ਹੁਣ ਜਿਹੜੀ ਫਾਇਰ ਬ੍ਰਿਗੇਡ ਚੌਂਕ ਦੇ ਵਿੱਚ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ। ਕਿਸੇ ਨੂੰ ਵੀ ਇੱਥੇ ਕੋਈ ਮਾੜੇ ਅਨਸਰਾਂ ਵੱਲੋਂ ਜਿਹੜੀ ਕੀ ਹੈ ਕੋਈ ਵਾਰਦਾਤ ਨਾ ਕੀਤੀ ਜਾ ਸਕੇ, ਛੋਟੀ ਛੋਟੀ ਚੀਜ਼ਾਂ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਸਕਦੀ ਹੈ ਤੇ ਚਲਾਨ ਵੀ ਕੱਟੇ ਜਾ ਰਹੇ ਹੈ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਇੱਥੋਂ ਦੀਆਂ ਕੁਝ ਤਸਵੀਰਾਂ ਇੱਥੋਂ ਦੀਆਂ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ ਦੀਆਂ, ਜਿਹੜੇ ਕੀ ਹੈ ਰਾਤ ਨੂੰ ਵੀ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਲਗਾਤਾਰ ਇੱਥੋਂ ਦੇ ਪੁਖਤਾ ਇੰਤਜ਼ਾਮ ਪੁਲਿਸ ਵੱਲੋਂ ਕੀਤੇ ਜਾ ਰਹੇ ਕਿ ਕੋਈ ਅਣਹੋਣੀ ਘਟਨਾ ਨਾ ਘਟ ਸਕੇ। ਤੁਹਾਨੂੰ ਇੱਥੋਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੇ ਚਲਾਨ ਵੀ ਕੱਟੇ ਜਾ ਰਹੇ ਹੈ ਆਲਾ ਅਧਿਕਾਰੀਆਂ ਵੱਲੋਂ, ਜਿਹੜੇ ਕਿ ਰੇਲਵੇ ਸਟੇਸ਼ਨ, ਹੋਟਲ ਵਗੈਰਾ ਤੇ ਹੋਰ ਜਿਹੜੇ ਚਲਾਨ ਕੱਟੇ ਗਏ ਸੀ, ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਗਈ ਸੀਗੀ। ਤੇ ਹੁਣ ਸਾਡੇ ਨਾਲ ਆਲਾ ਅਧਿਕਾਰੀ ਵੀ ਹੈਗੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ।
ਹਾਂ ਸਰ, ਕੀ ਕਹਿਣਾ, ਜਿਸ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਹੈ ਸਰ, ਕੀ ਇੰਤਜ਼ਾਮ ਕੀਤੇ ਗਏ ਨੇ 26 ਜਨਵਰੀ ਨੂੰ?
ਪਿਛਲੇ ਕਾਫੀ ਦਿਨਾਂ ਤੋਂ ਸਾਡੀ ਕਿਹੜੀ ਨਾਕਾਬੰਦੀ ਸਟੈਟਿਕ ਚੱਲ ਰਹੀ ਹੈ, ਅਲੱਗ-ਅਲੱਗ ਤਰ੍ਹਾਂ ਦੀਆਂ ਅਸੀਂ ਚੈਕਿੰਗਾਂ ਕਰ ਰਹੇ ਹਾਂ। ਹੁਣ ਸਾਡੇ ਵੱਲੋਂ ਕਿਹੜਾ ਇੱਕ ਫਿਕਸ ਨਾਕਾ ਲਗਾਇਆ ਗਿਆ। ਜਦੋਂ ਵੀ 26 ਜਨਵਰੀ ਦਾ ਡੇ ਨੇੜੇ ਆ ਜਾਂਦਾ, ਇਸ ਲਈ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ ਕਿਹੜਾ ਨਾਕੇਬੰਦੀ ਤੇ ਕਿਹੜਾ ਲਾਅ ਐਂਡ ਸਥਿਤੀ ਨੂੰ ਬਣਾਉਣ ਲਈ ਹੋਰ ਤੇਜ਼ ਕਰ ਦਿੱਤੀ ਜਾਂਦੀ ਹੈ। ਇਸ ਸੰਬੰਧ ਵਿੱਚ ਵੀ ਸਾਡੇ ਦੁਆਰਾ ਕਿਹੜਾ ਹੈਗਾ ਨਾਕੇਬੰਦੀ ਕਰਕੇ ਕਿਹੜੀ ਹੈਗੀ ਵਹੀਕਲਾਂ ਦੀ ਤੇ ਸ਼ੱਕੀ ਬੰਦਿਆਂ ਦੀ ਕਿਹੜੀ ਹੈਗੀ ਚੈਕਿੰਗ ਕੀਤੀ ਜਾ ਰਹੀ ਹੈ।
ਕੋਈ ਚਲਾਨ ਵਗੈਰਾ ਵੀ ਮੌਕੇ ਤੇ ਹੋ ਰਹੇ?
ਹਾਂ ਬਿਲਕੁਲ ਜੀ, ਜੇ ਕੋਈ ਕਿਹੜਾ ਹੈਗਾ ਕਿਸੇ ਆਫੈਂਸ ਦੇ ਵਿੱਚ ਜਾਂ ਕਾਗਜ਼ਾਤ ਪੂਰੇ ਜਾਂ ਕਿਸੇ ਹੋਰ ਆਫੈਂਸ 'ਚ ਪਾਇਆ ਜਾਂਦਾ ਤਾਂ ਉਸ ਦਾ ਮੋਟਰ ਵਹੀਕਲ ਤਹਿਤ ਚਲਾਨ ਵੀ ਕੀਤਾ ਜਾਂਦਾ।
ਅੱਜ ਜਿਸ ਤਰ੍ਹਾਂ 26 ਜਨਵਰੀ ਦੀ ਗੱਲ ਕਰੀਏ ਸਰ, ਕੋਤਵਾਲੀ ਪੁਲਿਸ ਵੱਲੋਂ ਕੁਝ ਹੋਟਲਾਂ ਦੀ ਵੀ ਚੈਕਿੰਗ ਕੀਤੀ ਗਈ ਹੈ ਸਰ।
ਬਿਲਕੁਲ ਬਿਲਕੁਲ ਜੀ, ਅੱਜ ਤੜਕੇ ਸਵੇਰ ਤੋਂ ਹੀ ਸਾਡਾ ਕਿਹੜਾ ਪਹਿਲਾਂ ਕੈਸ ਆਪਰੇਸ਼ਨ ਚੱਲਿਆ, ਰੇਲਵੇ ਸਟੇਸ਼ਨ ਚੈੱਕ ਹੋਏ, ਉਦੋਂ ਬਾਅਦ flag march, then hotel check ਹੋਏ। ਉਹ ਕਿਹੜਾ ਸਾਰਾ ਲਾਅ ਐਂਡ ਆਰਡਰ ਡਿਊਟੀ ਦਾ ਹੀ ਇੱਕ ਕਿਹੜਾ ਸੀਨੀਅਰ ਅਫਸਰਾਂ ਵੱਲੋਂ ਜਾਰੀ ਹੋਇਆ ਕਿਹੜਾ ਪ੍ਰੋਗਰਾਮ ਸੀ, ਉਸ ਤਹਿਤ ਹੋਇਆ ਹੈਗਾ ਤੇ ਹੁਣ ਕਿਹੜੀ ਹੈਗੀ ਹੈ ਨਾਕਾਬੰਦੀ ਕੀਤੀ ਗਈ।
ਹੋਟਲਾਂ ਨੂੰ ਲੈ ਕੇ ਸਰ 26 ਜਨਵਰੀ ਦੇ ਕੋਈ ਵਿਸ਼ੇਸ਼ ਨਿਗਰਾਨੀ ਕੀਤੀ ਜਾ ਰਹੀ ਹੈ, ਜਿਸ ਤਰ੍ਹਾਂ ਲੋਕ ਆ ਰਹੇ ਆ ਅੰਦਰੋਂ ਬਾਹਰੋਂ ਨੂੰ ਲੈ ਕੇ?
ਬਿਲਕੁਲ ਜੀ, ਇੱਕ ਰੂਟੀਨ ਚੈਕਿੰਗ ਸੀ ਕਿ ਹਮੇਸ਼ਾ ਹੀ ਜਦੋਂ ਵੀ ਕੋਈ ਲਾਅ ਐਂਡ ਆਰਡਰ the programme ਨੇੜੇ ਆਉਂਦਾ ਹੈਗਾ ਤਾਂ ਹੋਟਲਾਂ ਦੇ ਵਿੱਚ ਕਿਹੜੇ ਬੰਦੇ ਰਹਿ ਰਹੇ ਨੇ, ਕਿਸ ਡਰੈਸ ਤੇ ਰਹਿ ਰਹੇ ਨੇ, ਕੋਈ ਐਸਾ ਵਿਅਕਤੀ ਤਾਂ ਨਹੀਂ ਰਹਿ ਰਿਹਾ ਕਿਹੜਾ ਆਪਦੇ ਆਪ ਨੂੰ ਕਿਹੜਾ ਹੈਗਾ ਕਿਸੇ ਕ੍ਰਿਮੀਨਲ ਐਕਟੀਵਿਟੀ 'ਚ ਸ਼ਾਮਲ ਹੋ ਸਕਦਾ। ਇਸ ਤਹਿਤ ਹੀ ਕਿਹੜਾ ਹੈਗਾ ਚੈਕਿੰਗ ਕੀਤੀ ਗਈ।